ਲਲਹੇੜੀ ਰੋਡ ਤੇ ਜਿਹੜਾ ਪੁਲ ਉਤਰਨ ਤੋਂ ਬਾਅਦ ਚ ਮੱਲੀ ਪੈਲਸ ਕੋਲੇ ਠੇਕਾ ਹੈ, ਉੱਥੇ ਨਾ ਇੱਕ ਲੇਡੀਜ਼ ਨਾ ਨਿੱਕੀ ਜਿਹੀ ਬੱਚੀ ਨੂੰ ਚੱਕੀ ਫਿਰਦਾ, ਉਹ ਕਹਿੰਦੀ ਵੀ 1000 ਰੁਪਏ ਦੀ ਬੱਚੀ ਲੈ ਲਓ, ਮੈਨੂੰ ਪੈਸੇ।
ਬਾਈ ਜੀ, ਆਹ ਛੋਟੀ ਜੀ ਕੁੜੀ ਹੈ ਆਪਣੇ ਲੇਡੀ ਰੋਡ ਤੇ ਠੇਕੇ ਦੇ ਬਿਲਕੁਲ ਸਾਹਮਣੇ, ਠੇਕੇ ਦੇ ਬਿਲਕੁਲ ਸਾਹਮਣੇ ਵੀਰੇ ਛੱਡ ਕੇ ਕੋਈ ਚਲੇ ਗਿਆ, ਠੀਕ ਆ।
ਉਹ ਤੋਂ ਥੋੜੀ ਦੇਰ ਬਾਅਦ ਉਹ ਨਾ ਜਦੋਂ ਬੰਦੇ
ਛੋਟੀ ਜਿਹੀ ਬੱਚੀ ਆ। ਆਹ ਸਾਰੇ ਬੰਦੇ ਖੜੇ ਨੇ ਲੇਡੀ ਰੋਡ ਤੇ ਸਾਰੇ, ਪਤਾ ਨਹੀਂ ਛੱਡ ਕੇ ਕਿੱਥੇ ਗਏ ਨੇ ਵੀਰੇ।
ਸਾਹਮਣੇ ਸ਼ਟਰ ਬੰਦ ਕੋਲ
ਉਹਦਾ ਕੈਮਰਾ ਹੈਗਾ ਮੇਰੇ ਗੁਆਂਢੀ ਦਾ, ਮੈਨੂੰ ਕਰਾਉਣਾ
ਉਹ ਯਾਰ ਅਸੀਂ ਦੇਖੀ ਆ ਉਹ ਜਨਾਨੀ ਦਾ।
ਹੈ।
ਅਸੀਂ ਰੋਕੀ ਆ, ਉਹ ਬਹੁਤ ਵੀ ਲੈ ਜਾ, ਕਹਿੰਦੀ ਮੈਂ ਨਹੀਂ ਲੈ ਕੇ ਜਾਣਾ, 1000 ਰੁਪਇਆ ਦੇ ਦੋ, ਕਹਿੰਦੀ ਮੈਂ ਤਾਂ ਪੈਗ ਲਾਉਣਾ।
ਬਹੁਤ ਮਾੜਾ। ਸਾਡੇ ਸਾਰੇ ਲੇਡੀ ਰੋਡ ਦੁਕਾਨਦਾਰ ਭਰਾ ਖੜੇ ਨੇ, ਇੱਧਰ ਸਚਨ ਜੀ ਵੀ ਖੜੇ ਨੇ ਲੇਡੀ ਰੋਡ ਤੇ। ਤੇ ਪਤਾ ਨਹੀਂ ਇਹ ਬਹੁਤ ਮਾੜਾ ਯਾਰ, ਛੋਟੀ ਜਿਹੀ ਬੱਚੀ।
ਤੇ ਹੁਣ ਕੁੜੀ ਲਵਾਰਸ ਇੱਥੇ ਪਈ ਆ।
ਹਾਂਜੀ,
ਮੇਨ ਰੋਡ ਤੇ ਰਾਤ ਹੁਣ ਇਹ ਘਰੇ ਲੈ ਗਿਆ, ਘਰੇ ਉਹ ਰੌਲਾ ਮਚਾ ਲਿਆ।
ਕੁੜੀ ਨੂੰ ਕੁੱਤੇ ਵੜ ਦਿੰਦੇ ਸੀ ਰਾਤ ਨੂੰ, ਫੇਰ ਕੀ ਕਰਦੇ?
ਮੈਂ ਅੰਦਰੋਂ ਨਿਕਲਿਆ, ਮੈਂ ਕਿਹਾ ਕੀ ਹੋ ਗਿਆ? ਤੇ ਇਹ ਕੁੜੀ ਲੈ ਆਇਆ। ਉਹਨਾਂ ਨੇ ਦੱਸਿਆ ਮੈਨੂੰ।
ਕੁੱਤੇ ਨੂੰ ਕੀ ਦੇਖਣਾ ਕਿ ਕੁੜੀ ਹੈ ਕਿ ਕੀ ਹੈ।
ਮੈਂ ਕਿਹਾ ਕਿਹਦੀ ਕੁੜੀ ਲੈ ਕੇ ਆਏ ਹੋ? ਕਿ ਜੀ ਉੱਥੇ ਰੱਖੀ ਸੀ।
ਹਾਂਜੀ ਵਾਲੀਆ ਜੀ, ਕੀ ਕਹਿਣਾ ਤੁਹਾਡਾ?
ਮੈਂ ਵਾਰਡ ਨੰਬਰ 4 ਤੋਂ ਮਨਜੀਤ ਸਿੰਘ ਵਾਲੀਆ, ਸਮਾਜ ਸੇਵੀ। ਹੁਣ ਤੋਂ ਘੰਟੇ ਪਹਿਲਾਂ ਮੈਨੂੰ ਇੱਕ ਨਾ ਕਾਲ ਆਈ ਕਿ ਲਲਹੇੜੀ ਰੋਡ ਦੇ ਉੱਤੇ ਮੱਲੀ ਪੈਲਸ ਦੇ ਕੋਲੇ ਇੱਕ ਲੇਡੀਜ਼ ਲੋਕਾਂ ਕੋਲੋਂ 1000 ਰੁਪਈਆ ਮੰਗ ਰਹੀ ਆ। ਉਹਦੇ ਗੋਦੀ ਦੇ ਵਿੱਚ 2-2.5 ਸਾਲ ਦੀ ਕਰੀਬ ਬੱਚੀ ਸੀਗੀ। ਉਹ ਲੋਕਾਂ ਨੂੰ ਕਹਿਣ ਲੱਗੀ ਵੀ ਮੇਰੀ 2-2.5 ਸਾਲ ਦੀ ਬੱਚੀ ਆ, ਇਹ ਤੁਸੀਂ ਲੈ ਲਓ, ਮੈਨੂੰ 1000 ਰੁਪਈਆ ਦੇ ਦਿਓ। ਜਦੋਂ ਲੋਕਾਂ ਨੇ ਮਨਾ ਕੀਤਾ, ਵਿਰੋਧ ਕੀਤਾ, ਤਾਂ ਉਹ ਇੱਥੇ ਆਪਣੀ ਬੱਚੀ ਨੂੰ ਛੱਡ ਕੇ ਦੌੜ ਗਈ ਸੁਣਨ ਦੇ ਮੁਤਾਬਕ। ਫਿਰ ਮੈਂ ਜਦੋਂ ਇੱਥੇ ਆਇਆ ਤਾਂ ਪੁਲਿਸ ਨੂੰ ਸੂਚਨਾ ਦਿੱਤੀ, ਪੁਲਿਸ ਮੌਕੇ 'ਤੇ ਪਹੁੰਚ ਚੁੱਕੀ ਆ। ASI Mahinder Singh ji city 1 ਤੋਂ ਆਏ ਨੇ, ਇਹ ਜਾਂਚ ਕਰ ਰਹੇ ਨੇ, ਅਗਲੀ ਰਣਨੀਤੀ ਉਹੀ ਦੇਖਣਗੇ ਵੀ ਕੀ ਕਰਨਾ। ਜਦੋਂ ਮੈਂ ਇੱਥੇ ਆਇਆ ਤਾਂ ਇਹ ਵੀ ਸੁਣਨ ਦੇ ਵਿੱਚ ਆਇਆ ਵੀ ਉਹ ਕਹਿੰਦੀ ਸੀ ਵੀ ਮੈਨੂੰ ਨਸ਼ੇ ਦੀ ਤੋੜ ਲੱਗੀ ਹੋਈ ਆ, ਮੈਨੂੰ ਕੋਈ 1000 ਰੁਪਈਆ ਦੇ ਦਿਓ ਵੀ ਮੈਂ ਸ਼ਰਾਬ ਵਗੈਰਾ ਪੀਣੀ ਆ। ਲੋਕਾਂ ਨੇ ਜਦੋਂ ਨਾ ਕੀਤੀ ਤਾਂ ਜਦੋਂ ਵਿਰੋਧ ਕੀਤਾ ਵੀ ਬੱਚੀ ਇਹ ਆਪਣੀ 1000 ਰੁਪਈਏ ਦੇ ਵਿੱਚ ਵੇਚਣਾ ਚਾਹੁੰਦੀ ਆ, ਤਾਂ ਉਹ ਲੋਕਾਂ ਤੋਂ ਅੱਖ ਬਚਾ ਕੇ ਸ਼ਟਰ ਦੇ ਮੂਹਰੇ ਆਪਣੀ ਬੱਚੀ ਨੂੰ ਰੱਖ ਕੇ ਭੱਜ ਦੌੜ ਗਈ, ਜਿਹਦਾ ਕਿ ਪਤਾ ਨਹੀਂ ਲੱਗਿਆ ਹੁਣ ਤੱਕ। ਤੇ ਲੋਕਾਂ ਨੇ ਬੱਚੀ ਚੁੱਕ ਕੇ ਸੰਭਾਲ ਕੀਤੀ। ਆ ਕੇ ਮੈਂ ਮੌਕੇ 'ਤੇ ਪੁਲਿਸ ਨੂੰ ਬੁਲਾਇਆ। ਫਿਰ ASI city 1 ਤੋਂ ਮਹਿੰਦਰ ਸਿੰਘ ਜੀ ਇੱਥੇ ਪਹੁੰਚੇ ਨੇ, ਉਹ ਮੌਕੇ ਦੀ ਜਾਂਚ ਕਰ ਰਹੇ ਨੇ ਤੇ ਪੜਤਾਲ ਕਰ ਰਹੇ ਨੇ।
King of Spices restaurant, cafe and rooftop में आपका स्वागत है।
यहाँ की सर्विस और रेस्टोरेंट का इंटीरियर फाइव स्टार रेस्टोरेंट जैसा ही है।
यहाँ आपको मिलेगी veg, non veg, Indian, Punjabi and continental food की वैरायटी।
जैसा नाम King of spices.
वैसा खाना।
King of Spices restaurant, cafe and rooftop में आपका स्वागत है।